ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਜੀ ਆਨੰਦਪੁਰ ਯਾਤਰਾ ਪਾਗ ਦਸਵਾਂ ਦੇ ਵਿੱਚ ਹੁਣ ਅਸੀਂ ਆਨੰਦਪੁਰ ਤੋਂ ਚੱਲੇ ਪਾ ਕੇ ਕੀਰਤਪੁਰ ਦੀ ਧਰਤੀ ਤੇ ਹਾਜ਼ਰੀ ਭਰਾਂਗੇ ਜੋ ਕਿ ਆਨੰਦਪੁਰ ਤੋਂ ਲਗਭਗ 10-12 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਵਕ ਵਕ ਗੁਰੂ ਘਰਾਂ ਦੇ ਦਰਸ਼ਕਿਦਾਰੇ ਕਰਾਂਗੇ ਇਤਿਹਾਸ ਤੋਂ ਜਾਣੂ ਹੋਵਾਂਗੇ ਇਸੇ ਤਰ੍ਹਾਂ ਆਪ ਵੀ ਨੇ ਅਸੀਸ ਬਣਾ ਕੇ ਰੱਖਣਾ ਜੀ ਸੀ ਪਹੁੰਚ ਚੁੱਕੇ ਹਾਂ ਜੀ ਹੋਰ ਦੁਬਾਰਾ ਬਾਬਾ ਗੁਰਦਿੱਤਾ ਜੀ ਇਸ ਸਥਾਨ ਦੇ ਦਰਸ਼ਨ ਦਿਦਾਰੇ ਕਰਾਂਗੇ ਅਤੇ ਇਸ ਸਥਾਨ ਦੇ ਇਤਿਹਾਸ ਨੂੰ ਜਾਣੂ ਬਵਾਗੇ ਆਓ ਕੱਲ ਮਿਲ ਕੇ ਦਰਸ਼ਨ ਦਿਦਾਰੇ ਕਰਦੇ ਜੀ ਬਿਆਹੀ ਉਥੋਂ ਹੋ ਗਏ ਹੋਣ ਆਈਆਂ ਬਾਬਾ ਗੁਰਦਿੱਤਾ ਜੀ ਆਏ ਆ ਇੱਕ ਬੜੀ ਉਤਜਨ ਨਜ਼ਰ ਮਾਰੀ ਜਾਂਦੀ ਸਾਰੀ ਆ ਸੰਗਤਾਂ ਆ ਗੁਰਦੁਆਰੇ ਪਹੁੰਚ ਚੁੱਕੀਆਂ ਨੇ ਬੋਲੇ ਤੁਹਾਨੂੰ ਅੰਜਾਮ ਦਾ ਸਾਰਾ ਦਿਖਾਵਾਂਗੇ ਇੱਥੇ ਕੀ ਕੀ ਹੁੰਦਾ ਹੈ ਇਸ ਦੇ ਇਤਿਹਾਸ ਬਾਰੇ ਦੱਸਾਂਗੇ ਬਾਬਾ ਗੁਰਦਿੱਤਾ ਜੀ ਛੇਵੇਂ ਪਾਤਸ਼ਾਹ ਤਾਂ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਸੁਪੁੱਤਰ ਹਨ ਜਿਨ੍ਹਾਂ ਦਾ ਜਨਮ 1413 ਈਸਵੀ ਨੂੰ ਫੌਲੀ ਪਾਈਕੇ ਜ਼ਿਲ੍ਹਾ ਮੋਗਾ ਵਿਖੇ ਹੋਇਆ ਹੈ ਬਾਬਾ ਗੁਰਦਤਾ ਜੀ ਨੇ ਸ਼ਸਤਰ ਵਿੱਦਿਆ ਆਪਣੇ ਪੁੱਤਾ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਜੀ ਤੋਂ ਪਾਸੋਂ ਪ੍ਰਾਪਤ ਕੀਤੀ 1600 ਤੋਂ ਵੀ ਇਸ ਨੂੰ ਬਾਬਾ ਗੁਰਦਤਾ ਜੀ ਦਾ ਗਿਆ ਬਟਾਲੇ ਦੀ ਰਹਿਣ ਵਾਲੀ ਬੀਬੀ ਅਨੰਤੀ ਦੇ ਨਾਲ ਹੁੰਦਾ ਹੈ ਕਿਹਾ ਜਾਂਦਾ ਹੈ ਕਿ 1638 ਇਸ ਨੂੰ ਇਸ ਅਸਥਾਨ ਤੇ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਜੀ ਨੂੰ ਮਿਲਣ ਦੇ ਲਈ ਬਾਬਾ ਸ਼੍ਰੀ ਚੰਦ ਜੀ ਪੁਰ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਹੁੰਦੇ ਨੇ ਮੁਲਾਕਾਤ ਦੇ ਅਨੁਸਾਰ ਜਦੋਂ ਬਾਬਾ ਗੁਰਦਤਾ ਜੀ ਨਾਲ ਮੇਲ ਹੁੰਦਾ ਹੈ ਤਾਂ ਬਾਬਾ ਸ਼੍ਰੀ ਚੰਦ ਜੀ ਇੱਕ ਵਰ ਦਿੰਦੇ ਨੇ ਤਨ ਤਨ ਬਾਬਾ ਗੁਰਦਤਾ ਜੀ ਜੀਨ ਦੁਨੀ ਦਾ ਟਿੱਕਾ ਜੀ ਜੋ ਵਰ ਮੰਗਿਆ ਸੋ ਵਰ ਦਿੱਤਾ ਜੀ ਸੋ ਇਸ ਸਥਾਨ ਤੇ ਜਿਹੜਾ ਵੀ ਵਿਅਕਤੀ ਸੱਚੇ ਮਨੋਂ ਆਕੇ ਅਰਦਾਸ ਬੇਨਤੀ ਕਰਦਾ ਹੈ ਮੋਹ ਮਗੀਆਂ ਮੁਰਾਦਾ ਪਉਂਦਾ ਹੈ ਚੋੜੀਆਂ ਖੁਸ਼ੀਆਂ ਦੇ ਨਾਲ ਪਰ ਕੇ ਲੈ ਕੇ ਜਾਂਦਾ ਹੈ ਆਓ ਦਰਸ਼ਨ ਦਿਦਾਰੇ ਕਰਦੇ ਹਾਂ ਜੀ ਗੁਰਦੁਆਰਾ ਬਾਬਾ ਗੁਰਦੇਤਾ ਜੀ चाहे छका जो की एनर्जी जी है जो भी चुकी है उन्होंने एनर्जी बूस्ट करा आओ हम चाह पी चैंपल छकाने मैं तो पीना नहीं काफ़ी संत पीने सफेदी क्यारी बाबा चलो ना छा लो कभी चाह छका आप हम चाह छका ਡੇ ਵਰਸ ਇਸ ਵੈਰੀ ਗੁੱਡ ਅਸੀਂ ਉਸ ਕਾਇਨਾਤ ਦੀ ਕੁਦਰਤ ਦਾ ਆ ਨੰਦ ਲੈ ਰਹੇ ਆ ਬਸ ਹਾਲੀ ਕੁਦਰਤ ਵਸੇ ਤੇ ਰੰਤਨਾ ਜੇ ਲਖਿਆ ਬਾਬੇ ਨਾਨਕ ਦੀ ਇਨੀ ਕਿਰਪਾ ਵਾ ਕੱਲ ਦਾ ਕੱਲ ਦੇ ਹੀ ਕਰੋ ਤੋਰੇ ਬਸ ਹਾਲੇ ਜਿਹੜਾ ਮੌਸਮ ਹੈ ਨਾ ਬਹੁਤ ਹੀ ਵਰੀ ਕੀਤਾ ਹੋਇਆ ਵਾ ਤੇ ਤੇ ਅਬ ਜਦੇ ਪਾਰ ਕੋ ਜਿਹੜੇ ਬੱਚੇ ਆਏ ਆ ਜਾ ਕੇ ਸੰਤੂ ਲੈ ਗਏ ਤੇ ਜਦੇ ਪਾਰ ਕੋ ਬੜੀ ਕਿਰਪਾ ਮਹਾਰਾਜ ਦੀ ਮੋਤੀ ਨੂੰ ਦੇਖੋ ਕਾਇਨਤ ਦੀ ਕੁਦਰਤ ਕਿੰਨੀ ਲੱਗ ਰਹੀ ਹੈ ਹਰਿਆਰਿ ਹਰਿਆਲੀ ਲੱਗਦੀ ਸਾਰੇ ਪਾਸੇ ਤੇ ਗੁਰੂ ਗਬਿੰਦ ਸਿੰਘ ਮਹਾਰਾਜ ਉਹ ਆਮੜੇ ਦੇਖੋ ਗਰਨੀਅਮਤ ਗਰਨੀਅਮਤ ਆਵੇ ਮੰਕਿਆ ਪੁਲਾਸੋ ਕੇ ਲੈ ਗਿਆ ਇਹ ਮੋਤੀ ਇਹ ਦੇਸ ਦੇ ਦਸਵ ਨੇ ਮਹਾਰਾਜ ਨੇ ਜੀ ਪੈਦਾ ਕੀਤੇ ਹਨਾ ਭਾਈ ਥੱਲੇ ਗਈ ਹੈ ਭਾਈ ਉਦਾਂ ਜਾਂਦੇ ਆ ਰੁਕੇ ਆਏ ਨੇ ਆ ਕੀ ਭਾਈ ਤੁਹਾਨੂੰ ਸਾਰੇ ਪਾਸੇ ਹਰਿਆਲੀ ਹਰਿਆਲੀ ਦੇ ਵਿੱਚ ਉਹ ਬੰਦਰ ਉਹ ਬਈ ਸਾਨੂੰ ਇੰਨਾ ਵਧੀਆ ਫੀਲ ਹੋ ਰਿਹਾ ਨਾ ਕੋਈ ਸਾਹ ਨਹੀਂ ਕੋਈ ਪੋਲੂਸ਼ਨ ਨਹੀਂ ਗੱਲ ਨਹੀਂ ਕੋਈ ਬੜੀ ਚਲ ਕੋ ਉਸ ਕਾਇਨਾਤ ਦੀ ਕੁਦਰਤ ਉਸੇ ਜੁਹਾਰ ਜਾ ਰਹੇ